ਜਿਹੜਾ ਨੌਜਵਾਨ ਇਹਨੂੰ ਜੱਫਾ ਲਾਵੇਗਾ ਆ 5000, 5000 ਦੀ ਗੱਲ ਹੋਵੇਗੀ। ਪਰ ਖੇਡ ਮੈਦਾਨ ਦੇ ਵਿੱਚ ਬੂਰੀਆ ਸੀਸਰ ਦਾ ਮੁਕਾਬਲਾ ਜੇ ਫਰੰਦੀਪੁਰ ਵਾਲੇ ਨਾਲ ਹੋਵੇ ਤਾਂ ਗੱਲ ਵੱਖਰੀ, ਪਰ ਇਧਰਲੇ ਪਾਸੇ ਆ Lovely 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 ਤੇ ਬੂਰੀਆ ਸੀਸਰ। 5001 ਆ, 5000 ਦੋ ਲੱਗਿਆ ਹੋਇਆ ਜ਼ੋਰ ਕਿ ਜ਼ੋਰ ਤੇ ਜਵਾਨੀ। ਆਓ ਕਿ ਕਿੱਥੇ ਆ ਕੇ ਦਿੱਤੀ ਆ ਕਰਮਾਂ ਨੇ ਹਾਰ ਵੇ।
ਆ ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ ਘੜਿਆ ਦੀ ਖੇਡ ਕਬੱਡੀ ਐਨ ਮੇਰੇ ਵੀਰੋ ਪੂਰੇ ਜੋਬਨ ਤੇ ਮੇਲਾ ਚੱਲਦਾ ਹੈ। ਆ ਦੋਦੇ ਆ ਟਰਨੈਡੋ ਰੁਪਿੰਦਰ ਸਿੰਘ ਪਾਉਂਦਾ ਰੇਡਾ ਐਨ ਦੁਨੀਆ ਦੇ ਜਿੱਤ ਦਾ ਦਿਲ, ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਆ ਸੋਨੀ ਤੇ ਰੁਪਿੰਦਰ, ਸੋਨੀ ਤੇ ਰੁਪਿੰਦਰ, ਸੋਨੀ ਤੇ ਰੁਪਿੰਦਰ, ਸੋਨੀ ਤੇ ਸੋਨੀ ਤੇ ਸੋਨੀ ਹੈ, ਸੋਨੀ ਤੇ
ਇਹਨੂੰ ਵੀ ਕਹਿੰਦਾ 5।
5000 ਰੁਪਿਆ ਸੋਨੀ ਫਕਰ ਝੰਡੇ ਵਾਲੇ ਦਾ ਜੱਫਾ ਕਿੱਦਾਂ ਲੱਗਿਆ ਫਿਰ?
ਸੰਗਤ ਖੁਸ਼ ਹੈ, ਸੰਗਤ ਖੁਸ਼ ਹੈ। ਆਏ ਹੋਏ ਅਗਲੀ ਰੇਡ ਕਰਨ ਦਿਆਲਪੁਰੇ ਵਾਲਾ। ਲੈ ਵੀ ਉਸਤਾਦ ਜੀ, ਚੱਕੋ ਮਾਈਕ, ਆ ਕਰੋ ਗੱਲ ਇਸ ਚੋਬਰ ਦੀ।
ਕਰਨ ਦਿਆਲਪੁਰਾ ਕਬੱਡੀ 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 ਕਬੱਡੀ। ਬੂਰਾ, ਇਹ ਜਗਮਾਲ ਵਾਲੀ ਦਾ ਬੂਰਾ ਹੈ, ਇਹ ਜਗਮਾਲ ਵਾਲੀ ਦਾ ਬੂਰਾ ਹੈ। ਇਹ ਕੈਨੇਡਾ ਖੇਡ ਹੈ ਰਮਨ ਹੋਣਾ ਦੀ ਖੇਡ ਕਲੱਬ ਵੱਲੋਂ ਮੇਰੇ ਮਿੱਤਰੋ। ਆਹ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਜਗਮਾਲ ਵਾਲੀ ਦਾ ਬੂਰਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਚੱਲ ਹੋਏ ਖਿਡਾਰੀ ਤੇ ਸੁਲਝੇ ਹੋਏ ਅੰਪਾਇਰ ਗੁਰਮੇਲ ਸਿੰਘ ਪ੍ਰਧਾਨ ਦੀਆਂ ਯਾਦਾਂ ਰਹਿ ਗਈਆਂ। ਨੈਬ ਸਿੰਘ ਜੀ, ਵੱਡਾ ਘਾਟਾ ਖੇਡ ਕਬੱਡੀ ਨੂੰ ਔਰ ਦਿੜਵੇ ਨੂੰ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਕਬੱਡੀ ਕਬੱਡੀ, ਕਰਨ ਗਿੰਦੀ, ਕਰਨ ਗਿੰਦੀ, ਕਰਨ ਗਿੰਦੀ, ਕਰਨ ਗਿੰਦੀ, ਕਰਨ ਗਿੰਦੀ ਤੇ ਕਰਨ ਗਿੰਦੀ ਤੇ ਕਰਨ ਗਿੰਦੀ ਤੇ ਕਰਨ ਗਿੰਦੀ ਤੇ ਕਰਨ ਗਿੰਦੀ ਤੇ
ਗਿੰਦੀ ਤੇ ਕਰਨ, ਕਰਨ ਤੇ ਗਿੰਦੀ, ਗਿੰਦੀ ਤੇ ਕਰਨ, ਕਰਨ ਤੇ ਗਿੰਦੀ, ਗਿੰਦੀ ਤੇ ਕਰਨ। ਹੋ ਗਈ, ਹੋ ਗਈ, ਹੋ ਗਈ, ਹੋ ਗਈ, ਆ ਹੋ ਗਈ ਮਿੱਤਰੋ ਕਿ ਖੜ ਖੜ ਵੇਂਹਦੇ ਲੋਕੀ ਆਸਾਨ ਜੱਟ ਨੂੰ।
ਉਹ ਹਾਰਾ ਪਰ ਵਾਲਿਓ, ਜਿੱਡਾ ਜੱਫਾ ਲੱਗਿਆ ਤਾੜੀਆਂ ਤੂੜੀਆਂ ਨਹੀਂ ਵੱਜੀਆਂ। ਉਹਦਾ ਟਰਨੈਡੋ ਖੇਡ ਕਬੱਡੀ ਦਾ ਪ੍ਰੋਫੈਸਰ ਮੱਖਣ ਸਿੰਘ ਨੇ ਨਾਂ ਦਿੱਤਾ ਵੀ ਇਹ ਬਾਪ ਰੋਲਾ ਹੈ, ਇਹ ਬਾਪ ਰੋਲਾ ਹੈ। ਇਹਨੇ ਦੁਨੀਆ ਦੇ ਦਿਲ ਜਿੱਤਿਆ ਮੇਰੇ ਵੀਰੋ। ਇਹ ਜਿੱਥੇ ਵੀ ਖੇਡਿਆ, ਚਾਹੇ ਯੂਰਪ ਖੇਡਿਆ, ਚਾਹੇ ਇੰਗਲੈਂਡ ਖੇਡਿਆ, ਚਾਹੇ ਮੇਰੇ ਮਿੱਤਰੋ ਕੈਨੇਡਾ ਖੇਡਿਆ, ਦੁਨੀਆ ਦੇ ਦਿਲ ਜਿੱਤਣ ਵਾਲੀ ਗੱਲ। ਇੱਕ ਪਾਸੇ ਬੱਲੇ ਬੱਲੇ, ਸਵਾਦ ਖੇਡ ਕਬੱਡੀ ਦਾ ਜੱਫਾ ਇਹਦੇ ਬੂਰੇ ਜਗਮਾਲ ਵਾਲੀ ਦਾ, ਬੂਰੇ ਜਗਮਾਲ ਵਾਲੀ ਦਾ ਜੱਫਾ। ਉਹ ਤਾੜੀਆਂ ਤੂੜੀਆਂ ਬਾਰੇ ਕੀ ਖਿਆਲ ਆ ਫਿਰ?
ਵਾਹ ਵਾਹ, ਤਾੜੀਆਂ। ਲਓ ਖੇਡ ਮੈਦਾਨ ਨੂੰ ਵਾਧਾ ਹੋਇਆ ਮੇਰੇ ਵੀਰਿਓ। ਪੈਂਦੀ ਹੋਈ ਰੇਡ 4 ਤੇ ਚਾਰੇ ਮੇਰੇ ਬਿਲਕੁਲ ਤਿਆਰ ਪਰ ਤਿਆਰ ਮੇਰੇ ਵੀਰਿਓ।
ਜੱਫਾ ਪੰਜ ਦਾ।
ਆਓ ਲਓ ਚਾਰ ਚਾਰੇ ਪੂਰੇ ਤਿਆਰ। ਬੂਰੀਆ ਸੀਸਰ ਫਿਰ ਕਬੱਡੀ ਪਾਉਣ ਲਈ ਹਲਕਾ ਜਿਹਾ ਚੁੱਕਿਆ, ਸੰਗਤ ਦੀ ਟਿਕ ਟਿਕੀ ਲਗਾਈ ਹੋਈ ਹੈ, ਪਰ ਖੇਡ ਮੈਦਾਨ ਵਿੱਚ ਲਵਲੀ ਇੱਕ ਪਾਸੇ ਬੂਰੀਆ ਸੀਸਰ, ਪਰ ਐਨ ਮਿਹਣੋ ਮਿਹਣੀ ਹੁੰਦੀ ਹੋਈ ਜਵਾਨੀ, ਇੱਕ ਪਾਸੇ ਬੂਰੀਆ, ਬੂਰੀਆ ਤੇ ਲਵਲੀ, ਲਵਲੀ ਤੇ ਬੂਰੀਆ। ਆਹ ਦੇਖੋ ਮੇਰੇ ਵੀਰਿਓ, ਲੱਗਦਾ ਹੋਇਆ ਜੱਫਾ, ਕਦੇ ਉਧਰ ਜੱਫਾ ਕਿ ਉਂਗਲੀ ਤੇ ਰੁਮਾਲ ਘਮਾਉਂਦਾ ਨੀ ਦਿਲਵਰ ਜਾਨੀ, ਆਹ ਦਿਲਵਰ ਜਾਨੀ, ਐਨ ਲੋਈਆਂ ਘੁੰਮ ਗਈਆਂ ਉਸਤਾਦ ਜੀ।
ਜਦੋਂ ਰੁਪਿੰਦਰ ਆਇਆ ਗਰਾਊਂਡ 'ਚ, ਓਏ ਲੋਕਾਂ ਨੇ ਕਿਲਕਾਰੀਆਂ ਮਾਰੀਆਂ, ਹੂਟਿੰਗ ਕੀਤੀ ਸੀਗੀ। ਆ ਪਹਿਲੀ ਕਬੱਡੀ ਕਹਿੰਦੇ ਮੋਟਰਸਾਈਕਲ ਦੀ।
5000 ਤੇ ਪਹਿਲਾਂ ਲੱਗਿਆ, ਹੁਣ ਤੇ ਗੱਲ ਮੋਟਰਸਾਈਕਲ ਦੀ ਆ, ਹੁਣ ਤੇ ਗੱਲ ਮੋਟਰਸਾਈਕਲ। ਆ ਆ ਆ, ਕਿਆ ਬਾਤ, ਕਿਆ ਬਾਤ, ਕਿਆ ਬਾਤ।
ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ ਹੋਣਾ ਦਾ ਗਵੰਡੀ ਪਿੰਡ ਮੇਰੇ ਵੀਰੋ, 2000 ਦੀ ਕਬੱਡੀ ਆ।
ਆ ਰੇਡ 2000 ਦੀ।
ਐਨ ਟੌਪਰ ਖਿਡਾਰੀ ਆ ਜ਼ਿਲ੍ਹੇ ਬਠਿੰਡੇ ਦਾ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਬੱਲੇ ਓਏ ਗੱਭਰੂਆ, ਬੱਲੇ ਓਏ ਗੱਭਰੂਆ, ਬੱਲੇ ਓਏ
ਆ
2000,
ਗੱਭਰੂਆ।
ਤਾਲੀ ਤੂੜੀ ਪਾਇਆ ਕਰੋ,
2000
ਇਹ ਆ ਕਬੱਡੀ ਦਾ
ਰੌਲਾ ਰੂਲਾ ਪਾਓ ਯਾਰ, ਪਤਾ ਲੱਗੇ।
ਉਹ ਕਰਦਾ। ਲੈ ਵੀ ਲੱਖੀ ਬਾਈ, ਮਾਨ ਸਿੰਘ ਦੁਲਟ ਆ ਗਿਆ ਬਾਈ, ਮਾਨ ਸਿੰਘ ਦੁਲਟ
ਮਨ ਸਿੰਘ ਦੁਲਟ, ਮਨ ਸਿੰਘ ਦੁਲਟ। ਆ ਕਬੱਡੀ ਜੱਫਾ ਖੇਡ ਮੈਦਾਨ ਦੇ ਵਿੱਚ ਬੂਰਾ ਜਗਮਾਲ ਵਾਲੀ ਵਾਲਾ ਕਾਲੇ ਵਾਲੀ ਦੇ ਇਲਾਕੇ ਦਾ।
ਜਗਮਾਲ ਵਾਲਾ।
ਉਹ ਬਾਈ ਨਵੇਂ ਮੁੰਡਿਆਂ ਦੇ ਜੱਫੇ ਕਿਵੇਂ ਲੱਗੇ ਆ? ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ।
ਇੱਕ ਵਾਰ ਤਾੜੀ ਪੈ ਗਈ ਹਰ ਰਾਏਪੁਰ ਦੇ ਖੇਡ ਕਬੱਡੀ ਕੱਪ ਤੇ ਲੱਖੀ ਬਾਈ, ਦੂਜੀ ਪੈ ਗਈ, ਦੂਜੀ ਪੈ ਗਈ ਖੇਡ ਮੈਦਾਨ ਦੇ ਵਿੱਚ ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ। ਕਿਆ ਬਾਤ, ਕਿਆ ਬਾਤ। ਏਕਮ ਤੇ ਰੁਪਿੰਦਰ, ਰੁਪਿੰਦਰ ਤੇ ਏਕਮ, ਕਦੇ ਹਠੂਰ ਵਾਲੇ ਦੀਆਂ ਗੱਲਾਂ। ਆਹ ਜਨਾਲ ਵਾਲਾ ਭਾਈ ਬੈਠਾ ਆ, ਤੋਤੇ ਵਾਲੇ ਨੇ ਰੇਡ ਪਾ ਦਿੱਤੀ ਰੁਪਿੰਦਰ ਨੇ, ਪਰ ਪੁਆਇੰਟ ਕਹਿੰਦੇ ਇੱਕ ਬਾਕੀ ਆ ਦਰਸ਼ਕ।
ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ ਵੱਧ ਗਿਆ। ਪੈਂਦੀਆਂ ਕਬੱਡੀਆਂ, ਲੱਗਦੇ ਜੱਫੇ। ਆਹ ਚਾਰ ਜਾਫੀ ਕਰਨ ਦਿਆਲਪੁਰੇ ਦੀ ਰੇਡ। ਕਬੱਡੀ ਦਾ ਸ਼ੈਣੀ ਜਾਫੀ, ਮਲਕੀਤ ਸਿੰਘ ਦਾ ਪੁੱਤਰ, ਫੱਕਰ ਝੰਡੇ ਪਿੰਡ ਦਾ ਸੋਨੀ। ਬੱਲੇ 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 ਬੱਲੇ।
ਲਓ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਕਿਆ ਬਾਤ, ਸਵਾਦ ਆ ਗਿਆ ਮੇਰੇ ਵੀਰੋ ਇੱਕ ਇੱਕ ਰੇਡ ਦਾ।
ਹਰ
ਦੀ ਰੇਟ ਹੈ ਮੋਟਰਸਾਈਕਲ ਦੀ 5000 ਰੁਪਿਆ ਰੇਟ ਤੇ।
ਮੋਟਰਸਾਈਕਲ 5000 ਵੱਖਰਾ ਮੋਟਰਸਾਈਕਲ, ਤੀਜੀ ਰੇਡ। ਲੈ ਵੀ ਧੂੜ ਵਾਲਿਆ, ਲੈ ਵੀ ਦੇਖ ਸਾਹਮਣੇ ਇਸ ਵੇਲੇ ਚਾਰ ਚਾਰੇ ਤਿਆਰ, ਸੋਨੀ ਤਿਆਰ ਔਰ ਦੇਖਦਾ ਵੀ ਏਕਮ ਤਿਆਰ ਹੈ, ਗਿੰਦੀ ਤਿਆਰ, ਓਯੋ ਜਾਫੀ, ਓਯੋ ਰੇਡਰ। ਮੋਟਰਸਾਈਕਲ, ਮੋਟਰਸਾਈਕਲ ਵਾਲੀ ਰੇਡ। ਆ ਬੱਲੇ ਬੱਲੇ ਬੱਲੇ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਰੁਪਿੰਦਰ
ਮੋਟਰਸਾਈਕਲ ਤਿੰਨ ਰੇਡਾਂ ਤੇ ਜੁਰਮਾਨਾ ਹੁਣ
ਮਨ ਸਿੰਘ ਦੁੱਲੜ ਦੀਆਂ ਤਿੰਨ ਕਬੱਡੀਆਂ ਤੇ ਮੋਟਰਸਾਈਕਲ ਲੱਗ ਚੁੱਕਿਆ ਮੇਰੇ ਵੀਰੋ। ਲੈ ਵੀ ਸੋਨੀ ਫੱਕਰ ਝੰਡੇ ਵਾਲਿਆ, ਦੁਨੀਆ ਕਹਿੰਦੀ ਵੀ ਸ਼ੈਣੀ ਜਾਫੀ ਆ, ਪਹਿਲੀ ਕਬੱਡੀ ਆ, ਪਹਿਲੀ ਕਬੱਡੀ ਤੇ ਮੋਟਰਸਾਈਕਲ, ਮੋਟਰਸਾਈਕਲ, ਮੋਟਰਸਾਈਕਲ।
ਏ ਆ ਲਓ ਜੀ, ਆਦੇ ਵਧਾਈਆਂ।
ਮਲਕੀਤ ਸਿੰਘ ਦਾ ਪੁੱਤਰ ਜਿੱਤ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ। ਓਏ ਕਬੱਡੀ ਦਾ ਸ਼ੈਣੀ ਜਾਫੀ ਆ, ਇਹਨੇ ਤੇ ਵੱਡੇ ਵੱਡੇ ਮੱਲ ਫੜ ਲਿਆ। ਮਲਕੀਤ ਸਿੰਘ ਨੂੰ ਮਾਣ।
ਰੇਡ 5 ਦੀ,
5 5 5 ਤੋਂ ਕਹਿੰਦੇ ਨਾ ਤੇ 4.5 ਹੋਣੇ ਆ, ਨਾ ਕਹਿੰਦੇ 55 ਦਾ ਹੋ ਸਕਦਾ, 7 ਹੋ ਸਕਦਾ, 11, ਪਰ 5 ਤੋਂ ਸੂਈ ਜਿਹੜੀ ਥੱਲੇ ਨਹੀਂ ਆਈ ਮੇਰੇ ਵੀਰੋ। ਲਓ ਸਾਹਮਣੇ ਇੱਕ ਪਾਸੇ ਕਹਿੰਦੇ ਗੋਰਾ ਮੇਰੇ ਵੀਰੋ ਤੇ ਦੂਜੇ ਪਾਸੇ ਮੇਰੇ ਵੀਰੋ ਇਸ ਵੇਲੇ ਗੱਭਰੂ ਨੇ ਲਾ ਕੇ ਸਿਰੇ ਦਾ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਪਾ ਵੀ ਗੱਭਰੂ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਮਨ ਸਿੰਘ ਦੁਲਟ।
5 ਦੀ ਰੇਡ, 5 ਦੀ ਦੁੱਧ ਦੀ ਫੇਰ।
5
5000 ਦੀ ਕਬੱਡੀ ਮੇਰੇ ਵੀਰੋ, ਲਗਾਤਾਰ ਮਾਇਆ ਪਲੇਅਰਾਂ ਤੱਕ ਪੁੱਜਦੀ ਹੋ ਰਹੀ ਹੈ। ਅੱਜ ਤੇ ਜਗਮਾਲ ਵਾਲੀ ਵਾਲੇ ਨੇ ਖਰੇ ਖੜੇ ਫੜਿਆ। ਓਏ ਬੂਰਾ ਜਗਮਾਲ ਵਾਲੀ ਢਾਹ ਕੇ ਬਹਿ ਗਿਆ ਹਿੱਕ ਤੇ। ਭਾਈ ਯਾਰ ਨਵੇਂ ਮੁੰਡਿਆਂ ਦੀ ਖੇਡ ਕਿੱਦਾਂ ਲੱਗੀ ਐ? ਇੱਕ ਵਾਰੀ ਤਾੜੀਆਂ ਜ਼ੋਰਦਾਰ।
ਖੇਡ ਕਬੱਡੀ ਆ। ਲਓ ਰੇਡ ਪੈ ਗਈ ਲੱਖੀ ਬਾਈ, ਚੱਕਿਓ ਮਾਈਕ।
ਕਰਨ ਦਿਆਲਪੁਰੇ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਕਹਿੰਦੇ 5 5 10 10 ਮੋਟਰਸਾਈਕਲਾਂ ਦੀਆਂ ਕਬੱਡੀਆਂ ਅੱਜ ਹਰ ਰਾਏਪੁਰ ਦੇ ਵਿੱਚ ਪਈਆਂ, ਪਰ ਕਬੱਡੀ ਦੇ ਸ਼ੈਣੀ ਜਾਫੀ ਨੇ ਮੇਲਾ ਲੁੱਟ ਲਿਆ। ਕਬੱਡੀ ਦੇ ਸ਼ੈਣੀ ਜਾਫੀ ਨੇ ਉਹ ਮੇਲਾ ਲੁੱਟ ਲਿਆ। ਕਬੱਡੀ ਦੇ ਸ਼ੈਣੀ ਜਾਫੀ ਨੇ ਮੇਲਾ ਲੁੱਟ ਲਿਆ। ਕਬੱਡੀ ਦੇ ਸ਼ੈਣੀ ਜਾਫੀ ਨੇ ਮੇਲਾ ਲੁੱਟ ਲਿਆ। ਸਾਰਾ ਮੇਲਾ ਸੋਨੀ ਲੁੱਟ ਕੇ ਲੈ ਗਿਆ ਬਿੱਟੂ।